ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sui Dhaga Boutique ਤੇ। ਤੇ ਅੱਜ ਅਸੀਂ ਤੁਹਾਨੂੰ ਸਿਖਾਵਾਂਗੇ ਸਟੈਂਪ ਬਣਾਉਣੀ ਕਿੱਦਾਂ ਹਨਾ, ਜਿਹੜਾ ਅੱਜ ਕੱਲ੍ਹ ਕਾਫੀ ਟ੍ਰੈਂਡ ਦੇ ਵਿੱਚ ਹੈ thread work, ਉਹ ਤੁਹਾਨੂੰ ਦੱਸਾਂਗੇ। ਸੋ ਕਾਫੀ ਮੇਰੀਆਂ ਭੈਣਾਂ ਨੇ ਜੋ ਸਿੱਖਣ ਦੀਆਂ ਚਾਹਵਾਨ ਨੇ। ਸੋ ਇਸ ਤਰ੍ਹਾਂ ਆਪਾਂ ਜਿਹੜੇ ਆਪਾਂ ਇਹ ਪੈਨ ਯੂਜ਼ ਕਰ ਰਹੇ ਹਾਂ, ਜਿਹੜਾ ਹੀਟ ਰੇਜ਼ੇਬਲ ਪੈਨ ਆ। ਸੋ ਇਸ ਤਰ੍ਹਾਂ ਆਪਾਂ ਇੰਨੀ ਕੁ ਆਪਾਂ ਸਟੈਂਪ ਆ ਜਿਹੜੀ ਬਣਾ ਲਈ ਹੈ ਤੇ ਨਾਲ ਹੀ ਆਪਾਂ ਇਹਦੇ ਬਣਾਵਾਂਗੇ ਪੱਤੀਆਂ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਆ ਜੀ ਆਪਾਂ ਇਸ ਤਰ੍ਹਾਂ ਦੀਆਂ ਜਿਹੜਾ ਆਪਾਂ ਥ੍ਰੈਡ ਯੂਜ਼ ਕਰਾਂਗੇ, ਠੀਕ ਹੈ। ਇਹਦੇ ਲਈ ਇੱਕ ਆਪਾਂ ਥ੍ਰੈਡ ਤੇ ਆਪਾਂ ਇਹ ਵਾਲਾ ਥ੍ਰੈਡ ਯੂਜ਼ ਕਰਾਂਗੇ ਤੇ ਸੋ ਇਹ ਆਪਾਂ ਨੀਡਲ ਆ ਜਿਹੜੀ ਇਹ ਆਪਾਂ ਯੂਜ਼ ਕਰ ਰਹੇ ਹਾਂ। ਸੋ ਇਹਦੇ ਨੀਚੇ ਆਪਾਂ ਨੋਟ ਲਗਾ ਲਈਏ ਇਸ ਤਰ੍ਹਾਂ ਤੇ ਹੁਣ ਆਪਾਂ ਜਿਹੜਾ ਸ਼ੁਰੂ ਕਰਾਂਗੇ, ਠੀਕ ਹੈ ਜੀ। ਇੱਥੋਂ ਆਪਾਂ ਸ਼ੁਰੂ ਕਰਾਂਗੇ, ਠੀਕ ਹੈ, ਇਸ ਤਰ੍ਹਾਂ ਕਰਕੇ ਤੇ ਤੁਸੀਂ ਚੈੱਕ ਕਰੋ ਤੇ ਇਸ ਤਰ੍ਹਾਂ ਆਪਾਂ ਇੰਨਾ ਕੁ ਲੈ ਕੇ ਇਸ ਤਰ੍ਹਾਂ ਹੌਲੀ ਹੌਲੀ ਆਪਾਂ ਸਾਰਾ ਜਿਹੜਾ ਇੱਦਾਂ ਜਿਹੜੀ ਇਹ ਸਟੈਂਪ ਆ ਜਿਹੜੀ ਆਪਾਂ ਬਣਾ ਲੈਣੀ ਹੈਗੀ।
ਆਹ ਸਰੀਰ ਆ, ਆਹ ਸਰੀਰ ਦਾ ਪਤਾ।
ਸੋ ਬਹੁਤ ਹੀ ਧਿਆਨ ਨਾਲ ਹੈ ਨਾ, ਜ਼ਿਆਦਾ ਖਿੱਚਣਾ ਨਹੀਂ ਹੈਗਾ। ਇਹਦੇ ਲਈ ਤੁਹਾਡਾ ਜਿਹੜਾ ਫਰੇਮ ਉਹ ਵੀ ਪੂਰੀ ਚੰਗੀ ਤਰ੍ਹਾਂ ਜਿਹੜਾ ਕੱਪੜਾ ਇਹ ਟਾਈਟ ਹੋਣਾ ਚਾਹੀਦਾ, ਤਾਂ ਹੀ ਤੁਹਾਡੀ ਜਿਹੜੀ ਇਹ ਸੂਟ ਦੀ ਜਿਹੜੀ ਹੈ ਵਰਕ ਦੀ ਫਿਨਿਸ਼ਿੰਗ ਉਹ ਅੱਛੀ ਆਏਗੀ, ਠੀਕ ਹੈ। ਛੋਟੇ ਛੋਟੇ ਟਾਂਕੇ ਲੈ ਲੈਣੇ ਆ ਇਸੇ ਤਰ੍ਹਾਂ ਹੀ,
ਉਹ ਪਹਿਲਾਂ ਆ ਦੇਖਿਆ ਸੀ ਤਿੰਨ ਨੰਬਰ ਜਿਹੜਾ ਵੀਡੀਓ ਮੈਨੂੰ ਸੌਖਾ ਲੱਗਦਾ।
ਠੀਕ ਹੈ। ਇਸ ਤਰ੍ਹਾਂ ਜਿਹੜੀ ਇਹ ਆਪਣੀ ਜਿਹੜੀ ਸਾਰੀ ਇਹ ਸਟੈਂਪ ਬਣ ਕੇ ਆ ਜਿਹੜੀ ਉਹ ਰੈਡੀ ਹੋ ਗਈ ਆ, ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਹੁਣ ਆਪਾਂ ਬਣਾਵਾਂਗੇ ਇਹਦੇ ਪੱਤੀ, ਠੀਕ ਹੈ। ਇੱਥੋਂ ਆਪਾਂ ਨਿਸ਼ਾਨੀ ਲਾਈ ਹੈ। ਸੋ ਜਿਸ ਤਰ੍ਹਾਂ ਆਪਾਂ ਲੀਫ ਬਣਾਇਆ ਗਾ ਉਸ ਤਰ੍ਹਾਂ ਉੱਪਰੋਂ ਆਪਾਂ ਨਿਸ਼ਾਨੀ ਲਾ ਲੈਣੀ ਹੈ, ਠੀਕ ਹੈ ਜੀ। ਉਸ ਤਰ੍ਹਾਂ ਸੂਈ ਕੱਢ ਲਈ, ਫਿਰ ਇਸ ਤਰ੍ਹਾਂ ਨੀਚੇ,
ਆਹ ਜਿਹੜੀ ਪਿੱਛੇ ਲੱਗੀ ਹੋਈ ਇਹ ਬਸ ਇਹ ਸਾਰਾ ਉਹ ਆਹ ਲਿਖ ਦੂੰਗਾ ਯਾਰ।
ਸੋ ਫਿਰ ਇਸ ਤੋਂ ਅੱਗੇ ਇਸ ਤਰ੍ਹਾਂ, ਠੀਕ ਹੈ। ਇਸੇ ਤਰ੍ਹਾਂ ਹੀ ਫਿਰ ਇੱਦਾਂ ਸਲੋਲੀ ਸਲੋਲੀ ਤੁਸੀਂ ਇਹਨੂੰ ਕਰ ਲੈਣਾ ਗਾ ਤੇ ਤੁਹਾਡੀਆਂ ਜਿਹੜੀਆਂ ਬਹੁਤ ਹੀ ਸੋਹਣਾ ਜਿਹੜਾ ਵਰਕ ਆ ਉਹ ਰੈਡੀ ਹੋ ਜਾਣਾ ਗਾ। ਤੁਸੀਂ ਆਪਣੇ ਸੂਟ ਆ ਜਿਹੜੇ ਰੈਡੀ ਕਰ ਸਕਦੇ ਹੋ। ਤੇ ਇਸੇ ਤਰ੍ਹਾਂ ਹੀ ਆਪਾਂ ਜਿਹੜੀ ਆ ਦੂਸਰਾ ਜਿਹੜਾ ਲੀਫ ਹੈ ਉਹ ਬਣਾਵਾਂਗੇ, ਠੀਕ ਹੈ ਜੀ।
ਤੁਸੀਂ ਇਹ ਦੇਖ ਸਕਦੇ ਹੋ ਜਿਹੜੇ ਜਿਹੜੇ ਨਿਸ਼ਾਨ ਆਪਾਂ ਨੇ ਲਾਏ ਨੇ, ਉਹਨਾਂ ਦੇ ਉੱਪਰ ਉੱਪਰ ਹੀ ਆਪਾਂ ਨੇ ਜਿਹੜੀ ਆ ਸੂਈ ਕੱਢਣੀ ਹੈਗੀ, ਠੀਕ ਹੈ। ਠੀਕ ਹੈ ਜੀ, ਹੁਣ ਸਾਡੀਆਂ ਜਿਹੜੀਆਂ ਦੋਨੋਂ ਪੱਤੀਆਂ ਜਿਹੜੀਆਂ ਬਣ ਕੇ ਉਹ ਬਿਲਕੁਲ ਤਿਆਰ ਨੇ। ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਨੀਟ ਐਂਡ ਕਲੀਨ ਹੈ ਜਿਹੜਾ ਤੁਹਾਡਾ ਵਰਕ ਹੋਏਗਾ। ਤੇ ਹੁਣ ਆਪਾਂ ਇਹਨੂੰ ਨੋਟ ਲਗਾ ਦੇਣਾ ਇੱਧਰਲੀ ਸਾਈਡ ਤੇ, ਠੀਕ ਹੈ। ਇਸ ਤਰ੍ਹਾਂ ਤੁਸੀਂ ਪਿੱਛੋਂ ਵੀ ਦੇਖ ਸਕਦੇ ਹੋ, ਬਹੁਤ ਸੋਹਣੀ ਫਿਨਿਸ਼ਿੰਗ ਆ। ਕੋਈ ਵੀ ਇਦਾਂ ਦਾ ਤੁਹਾਨੂੰ ਇਹ ਪਿੱਛੋਂ ਵੀ ਪੱਤੀ ਉਹ ਵੀ ਦਿਖਾਈ ਦੇ ਰਹੀ ਆ ਨਾ, ਸੇਮ ਹੀ ਜਿੱਦਾਂ ਆਪਾਂ ਫਰੰਟ ਸਾਈਡ ਤੋਂ ਬਣੀ ਹੋਈ ਹੈ, ਸਿਰਫ ਇੱਥੇ ਇੱਕ ਨੋਟ ਆ ਗਈ। ਠੀਕ ਹੈ, ਇਹਨੂੰ ਚੰਗੀ ਤਰ੍ਹਾਂ ਜਿਹੜੇ ਨੋਟ ਲਗਾ ਦੇਣੀ ਆ, ਹਨਾ। Thank you for watching.